ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨੂ ਗਰਗ, ਮੈਂ ਸ਼ਹਿਰ ਪਟਿਆਲਾ ਦਾ ਵਾਸੀ ਹਾਂ ਤੇ ਹਾਲ ਹੀ 'ਚ ਮੈਂਨੇ London Book of World Records 'ਚ ਆਪਣਾ ਨਾਮ ਦਰਜ ਕਰਾਇਆ। ਮੈਂ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਵੀ ਹਾਂ, ਜੋ ਹਿੰਦੁਸਤਾਨ ਨੂੰ ਇੰਟਰਨੈਸ਼ਨਲ ਲੈਵਲ ਤੇ ਆਲਰੇਡੀ ਰਿਪਰੈਜ਼ੈਂਟ ਕਰ ਚੁੱਕਿਆ। ਇਹ ਜਰਨੀ ਮੇਰੀ ਚੰਡੀਗੜ੍ਹ ਤੋਂ ਨੇਪਾਲ ਦੇ ਇੱਕ ਮਸਤਾਂਗ ਏਰੀਆ ਦੀ ਸੀ ਤੇ ਤਕਰੀਬਨ 3000 ਕਿਲੋਮੀਟਰ ਦਾ ਸਫ਼ਰ ਸੀ, ਜੋ ਮੈਂਨੇ ਤੇ ਮੇਰੇ ਸਾਥੀਆਂ ਨੇ ਹਾਰਲੇ ਡੇਵਿਡਸਨ ਬ੍ਰਾਂਡ ਦੇ ਅੰਦਰ ਹਿਮਾਲਯਨ ਹੌਗ ਚੈਪਟਰ ਦੇ ਅੰਦਰ ਰਾਈਡ ਕਰਦੇ ਹੋਏ ਸਾਨੇ ਇਹ ਟੀਚਾ 7 ਦਿਨ ਚ ਹਾਸਲ ਕੀਤਾ। London Book of World Records 'ਚ ਨਾਮ ਦਰਜ ਹੋਣ ਦਾ ਜਿਹੜਾ ਮੇਨ ਰੀਜ਼ਨ ਹੈ ਕਿ ਇਹ ਜਿਹੜਾ ਮਸਤਾਂਗ ਹੈ, ਇਹ ਵਰਲਡ ਦੇ ਸਭ ਤੋਂ ਡਿਫਿਕਲਟ ਰਸਤਿਆਂ ਵਿੱਚੋਂ ਇੱਕ ਆਂਦਾ ਹੈ ਜੀ। ਤੇ ਜੋ ਸਾਨੇ 7 ਦਿਨ 'ਚ ਇਹ ਮੁਕਾਮ ਹਾਸਲ ਕੀਤਾ ਸੀ। ਅਸੀਂ ਚੰਡੀਗੜ੍ਹ ਤੋਂ ਚੱਲੇ ਸੀਗੇ ਤੇ ਨੇਪਾਲ ਬਾਰਡਰ ਕ੍ਰਾਸ ਕਰਦੇ ਸਾਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜੀ। ਸਾਨੂੰ ਬਕਾਇਦਾ ਬਾਰਦੀਆ ਨੈਸ਼ਨਲ ਪਾਰਕ, ਜੋ ਨੇਪਾਲ ਦਾ ਸਭ ਤੋਂ ਬੜਾ ਜੰਗਲ ਵਾਲਾ ਏਰੀਆ ਹੈ, ਜੋ ਕਿ ਸਾਰਾ ਨੇਪਾਲੀ ਆਰਮੀ ਦੇ ਅੰਡਰ ਹੈ, ਸਾਨੂੰ ਉਹ ਬਹੁਤ ਹੀ ਰਿਸਟ੍ਰਿਕਸ਼ਨਸ ਦੇ ਅੰਡਰ ਪਾਸ ਕਰਨਾ ਪਿਆ। ਉਸ ਤੋਂ ਬਾਅਦ ਜਦ ਸਾਡੀ ਜਰਨੀ ਸ਼ੁਰੂ ਹੋਈ ਮਸਤਾਂਗ ਦੀ ਸ਼ਹਿਰ ਪੋਖਰਾ ਤੋਂ, ਤੇ ਉਹ ਜਰਨੀ ਇੰਨੀ ਕੁ ਮੁਸ਼ਕਿਲ ਸੀ ਕਿ ਸੜਕ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਸੀ। 3 ਫੁੱਟ ਦੀ ਇੱਕ ਕੱਚੀ ਪਹੀ ਸੀਗੀ ਜੀ ਪਹਾੜ ਦੇ ਨਾਲ ਲੱਗਦੀ, ਤੇ ਇੱਕ ਪਾਸੇ ਝਰਨਾ ਵਗਦਾ ਸੀ ਤੇ ਇੱਕ ਪਾਸੇ ਖਾਈ ਸੀ, ਤੇ ਪੱਥਰਾਂ ਤੇ ਡਸਟ ਤੋਂ ਇਲਾਵਾ ਉਹ ਉੱਥੇ ਕੁਝ ਨਹੀਂ ਸੀਗਾ। ਤੇ ਉਹ ਇੰਨਾ ਕੁ ਸੈਂਸਿਟਿਵ ਏਰੀਆ ਸੀਗਾ ਕਿ ਜੀ ਸਾਰਾ ਏਰੀਆ ਉਹ ਨੇਪਾਲੀ ਆਰਮੀ ਦੇ ਅੰਡਰ ਸੀ ਤੇ ਬਕਾਇਦਾ ਸਾਨੂੰ ਇੰਟਰਨੈਸ਼ਨਲ ਪਰਮਿਸ਼ਨਸ ਲੈਣੀਆਂ ਪਈਆਂ। ਉੱਥੇ ਜਾ ਕੇ ਲੋਕਲ ਗਵਰਨਮੈਂਟ ਦੀ ਸਪੋਰਟ ਨਾਲ ਹੀ ਇਹ ਪੋਸੀਬਲ ਹੋ ਪਾਇਆ ਜੀ। ਤੇ ਰਿਸਟ੍ਰਿਕਸ਼ਨਸ ਇੰਨੀਆਂ ਕੁ ਜ਼ਿਆਦਾ ਸੀਗੀਆਂ ਕਿ ਤੁਸੀਂ ਆਪਣਾ ਪੋਸਟਪੇਡ ਸਿਮਸ ਹੀ ਉੱਥੇ ਅਲਾਉਡ ਸੀਗੇ, ਜੋ ਅਪਰੂਵਡ ਹੁੰਦੇ ਨੇ ਗਵਰਨਮੈਂਟ ਦੇ ਥਰੂ। ਤੇ ਤੁਸੀਂ ਆਪਣਾ ਜਿਵੇਂ ਸਪੋਜ਼ ਡਰੋਨ ਨਹੀਂ ਲਿਜਾ ਸਕਦੇ, ਜੇ ਡਰੋਨ ਲਿਜਾਣਾ ਹੈ ਤਾਂ ਬਕਾਇਦਾ ਉਹਦੀ ਰਿਟਨ ਪਰਮਿਸ਼ਨ ਲੈਣੀ ਪੈਂਦੀ ਹੈ। ਹੋਰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਸਾਨੂੰ ਸਾਹਮਣਾ ਕਰਨਾ ਪਿਆ। ਉਹ ਰਸਤਾ ਇੰਨਾ ਕੁ ਮੁਸ਼ਕਿਲ ਸੀਗਾ ਜੀ ਕਿ ਜਿਵੇਂ ਜੇ ਕੋਈ ਮੌਸਮ ਦਾ ਰੁਕਾਵਟ ਪੈ ਜਾਂਦੀ ਤਾਂ ਆਪਾਂ ਇਹ ਨਹੀਂ ਸੀ ਕਹਿ ਸਕਦੇ ਵੀ ਘੰਟਾ ਹੋ ਗਿਆ ਜੀ, ਮੌਸਮ ਸਾਫ਼ ਹੈ, ਤੁਸੀਂ ਅੱਗੇ ਜਾ ਸਕਦੇ ਹੋ। ਉਹ ਉੱਥੇ ਚਾਹੇ ਤੁਹਾਨੂੰ ਇੱਕ ਦਿਨ ਲੱਗਣ, 2 ਦਿਨ ਲੱਗਣ, 4 ਦਿਨ ਲੱਗਣ, ਜਦ ਤੱਕ ਵੈਦਰ ਪਰਮਿਸ਼ਨ ਸਰਕਾਰ ਨਹੀਂ ਸੀ ਦਿੰਦੀ, ਅਸੀਂ ਅੱਗੇ ਨਹੀਂ ਸੀ ਵਧ ਸਕਦੇ। ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਬਿਨਾਂ ਕਿਸੇ ਰੁਕਾਵਟ ਦੇ ਸਾਨੇ ਇਹ ਟੀਚਾ 7 ਦਿਨ ਚ ਹਾਸਲ ਕੀਤਾ ਜੀ।
ਤੇ ਸਾਨੇ ਇਸ ਟੀਚੇ ਨੂੰ ਹਾਸਲ ਕਰਨ ਲਈ ਸਾਡੀ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ ਜੀ। ਸਾਨੂੰ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਫਿਟ ਕਰਨਾ ਪੈਂਦਾ ਹੈ, ਇੰਨਾ ਕੁ ਹਾਰਡ ਕਰਨਾ ਪੈਂਦਾ ਜੀ ਕਿ ਇੱਕ ਦਿਨ 'ਚ ਜੇ 400, 450 ਕਿਲੋਮੀਟਰ ਦਾ ਸਫ਼ਰ ਕਰਨਾ ਹੈ ਤਾਂ ਆਪਣਾ ਬਾਡੀ ਦੀ ਜਿਹੜੇ BP, asthma, ਸਭ ਜੋ ਵਾਈਟਲਸ ਨੇ ਉਹ ਪ੍ਰੋਪਰ ਚੈੱਕ ਕਰਨੇ ਪੈਂਦੇ ਨੇ। ਬਕਾਇਦਾ ਸਾਡੇ ਨਾਲ ਇੱਕ technician with spare parts, extra bike ਸੀਗਾ ਜੀ, ਥੋੜ੍ਹਾ ਜਿਹਾ ਰਿਜ਼ਰਵ ਪੈਟਰੋਲ we C, because ਉੱਥੇ 150-150, 200-200 ਕਿਲੋਮੀਟਰ ਤੋਂ ਬਾਅਦ ਜਾ ਕੇ ਕੋਈ ਛੱਪੜ ਦੇ ਥੱਲੇ ਛੋਟਾ ਜਿਹਾ ਪੰਪ ਲਾ ਕੇ, ਇੱਕ ਅੱਧੀ ਮਸ਼ੀਨ ਲਾ ਕੇ ਸਾਨੂੰ ਪੈਟਰੋਲ ਮਿਲਦਾ ਸੀ। ਤੇ ਇਹ ਸਭ ਮੁਸ਼ਕਿਲਾਂ ਨੂੰ ਫੇਸ ਕਰਦੇ ਹੋਏ ਸਾਨੇ ਇਹ ਟੀਚਾ ਹਾਸਲ ਕੀਤਾ। ਤੇ ਜਦ ਇਹ ਸਾਨੇ ਟੀਚਾ ਹਾਸਲ ਕਰ ਲਿਆ ਜੀ, ਇਹ ਏਰੀਆ ਕ੍ਰਾਸ ਕਰਕੇ ਉੱਥੇ ਵਰਲਡ ਫੇਮਸ ਇੱਕ ਮੰਦਿਰ ਹੈ, ਮੁਕਤੀਨਾਥ ਮੰਦਿਰ ਹੈ ਜੀ, ਉਹ ਭਗਵਾਨ ਵਿਸ਼ਨੂੰ ਦਾ ਮੰਦਿਰ ਕਿਹਾ ਜਾਂਦਾ ਹੈ। ਤੇ ਇਹ ਕਿਹਾ ਜਾਂਦਾ ਕਿ ਭਗਵਾਨ ਵਿਸ਼ਨੂੰ ਨੇ ਉੱਥੇ ਆਪਣੇ ਪ੍ਰਾਣ ਤਿਆਗੇ ਸੀ ਤੇ ਉਹ ਇੱਕੋ ਇੱਕ ਮੰਦਿਰ ਹੈ ਜੀ ਵਰਲਡ 'ਚ। ਤਾਂ ਅਸੀਂ ਉੱਥੇ ਮੱਥਾ ਟੇਕ ਕੇ ਆਪਣੀ ਜਿਹੜੀ ਜਰਨੀ ਸੀ ਉਹ ਸਮਾਪਨ ਕਰੀ। ਤੇ ਰਾਈਡਰ ਬਣਨ ਦਾ ਮਤਲਬ ਹੁੰਦਾ ਹੈ ਜੀ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਸਟਰੋਂਗ ਕਰਨਾ, ਤਾਂ ਕਿ ਆਪਾਂ ਆਪਣੇ ਆਪ ਨੂੰ ਰਫ ਕੰਡੀਸ਼ਨਸ ਦੇ ਵਿੱਚ ਈਜ਼ੀਲੀ ਢਾਲ ਸਕੀਏ। ਹੁਣ ਰੀਸੈਂਟਲੀ ਅਸੀਂ ਪਿਛਲੇ ਹੀ ਮਹੀਨੇ 11 ਦਿਨਾਂ ਵਿੱਚ 7600 ਕਿਲੋਮੀਟਰ ਦਾ ਸਫ਼ਰ ਕਰਕੇ ਕਸ਼ਮੀਰ ਟੂ ਕੰਨਿਆ ਕੁਮਾਰੀ ਸਾਨੇ ਕਵਰ ਕੀਤਾ ਜੀ। ਤੇ ਮੈਂ ਹਿਮਾਲਯਨ ਚੈਪਟਰ ਦੇ ਅੰਡਰ ਅਸੀਂ ਰਾਈਡ ਕਰਦੇ ਹਾਂ ਤੇ ਮੈਂ ਆਫੀਸਰ ਵੀ ਹਾਂ ਹਿਮਾਲਯਨ ਚੈਪਟਰ ਦਾ, ਹਾਰਲੇ ਡੇਵਿਡਸਨ ਇੰਡੀਆ ਦੇ ਅੰਡਰ। ਤੇ ਬਹੁਤ ਹੀ ਜਲਦੀ ਅਸੀਂ, ਜੇ ਮਹਾਰਾਜ ਦੀ ਕਿਰਪਾ ਰਹੀ, ਨਵੇਂ ਨਵੇਂ ਰਿਕਾਰਡ ਲੈ ਕੇ ਤੁਹਾਡੇ ਅੱਗੇ ਫੇਰ ਹਾਜ਼ਰ ਹੁੰਦੇ ਰਹਾਂਗੇ ਜੀ। ਤਦ ਤੱਕ ਲਈ ਧੰਨਵਾਦ ਤੇ ਆਪਣੀਆਂ ਦੁਆਵਾਂ ਬਣਾਏ ਰੱਖਿਓ। Thank you.